ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਪਾਵਨ ਕਥਾ, ਜਿਸ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਪਿੱਤਰ ਪੱਖ ਦਾ ਮਹੱਤਵ ਖੁਦ ਦੱਸਿਆ ਹੈ। ਤੇ ਚਲੋ ਆਓ ਸੁਣਦੇ ਹਾਂ ਇਸ ਕਥਾ ਨੂੰ। ਇੱਕ ਵਾਰ ਧਰਮਰਾਜ ਯੁਧਿਸ਼ਠਰ ਨੇ ਸ਼੍ਰੀ ਕ੍ਰਿਸ਼ਨ ਜੀ ਤੋਂ ਪੁੱਛਿਆ, ਹੇ ਕ੍ਰਿਸ਼ਨ, ਪਿੱਤਰ ਪੱਖ ਵਿੱਚ ਪੂਰਵਜਾਂ ਦੀ ਸੇਵਾ ਕਿਉਂ ਕਰਨੀ ਚਾਹੀਦੀ ਹੈ? ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ, ਜੋ ਮਨੁੱਖ ਪਿੱਤਰ ਪੱਖ ਵਿੱਚ ਤਰਪਣ ਕਰਦਾ ਹੈ, ਉਸ ਦੇ ਪਿੱਤਰ ਤ੍ਰਿਪਤ ਹੁੰਦੇ ਹਨ ਅਤੇ ਉਸ ਘਰ ਵਿੱਚ ਕਦੇ ਵੀ ਧਨ ਦੀ ਘਾਟ ਨਹੀਂ ਹੁੰਦੀ। ਇਸ ਦੌਰਾਨ ਪਿੱਤਰ ਧਰਤੀ ਲੋਕ ਤੇ ਆਉਂਦੇ ਹਨ ਅਤੇ ਆਪਣੇ ਵੰਸ਼ਜਾਂ ਵੱਲੋਂ ਕੀਤੇ ਤਰਪਣ ਨਾਲ ਪ੍ਰਸੰਨ ਹੁੰਦੇ ਹਨ। ਜਿਹੜਾ ਮਨੁੱਖ ਤਿਲ, ਜਲ ਅਤੇ ਪਿੰਡ ਦਾਨ ਕਰਦਾ ਹੈ, ਉਸ ਦਾ ਵੰਸ਼ ਹਮੇਸ਼ਾ ਖੁਸ਼ਹਾਲ ਰਹਿੰਦਾ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਇਹ ਵੀ ਕਿਹਾ ਹੈ ਕਿ ਇਸ ਕਥਾ ਨੂੰ ਸੁਣਨ ਵਾਲਾ ਅਤੇ ਪਿੱਤਰਾਂ ਨੂੰ ਯਾਦ ਕਰਕੇ ਤਰਪਣ ਕਰਨ ਵਾਲਾ ਕਦੇ ਵੀ ਦਰਿਦਰ ਨਹੀਂ ਰਹਿੰਦਾ। ਪਿੱਤਰ ਪੱਖ ਦੇ 16 ਦਿਨ ਪੂਰਵਜਾਂ ਨੂੰ ਯਾਦ ਕਰਨ ਦਾ ਸਭ ਤੋਂ ਸ਼ੁਭ ਸਮਾਂ ਹੈ। ਤੇ ਆਓ ਜਾਣਦੇ ਹਾਂ ਇਸ ਵਿਧੀ ਨੂੰ ਕਿਸ ਤਰੀਕੇ ਨਾਲ ਕਰਨਾ ਹੈ। ਸਵੇਰੇ ਇਸ਼ਨਾਨ ਕਰੋ, ਗੰਗਾ ਜਲ, ਕੁਸ਼ਾ ਘਾਸ, ਕਾਲੇ ਤਿਲ ਅਤੇ ਚੌਲ ਦੇ ਪਿੰਡ ਨਾਲ ਤਰਪਣ ਕਰੋ ਅਤੇ ਬ੍ਰਾਹਮਣਾਂ ਨੂੰ ਭੋਜਨ ਦਿਓ। ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜੀ ਨੇ ਪਿੱਤਰ ਪੱਖ ਦੀ ਮਹਿਮਾ ਦੱਸ ਕੇ ਸਭ ਨੂੰ ਇਹ ਪਵਿੱਤਰ ਕੰਮ ਕਰਨ ਲਈ ਪ੍ਰੇਰਿਤ ਕੀਤਾ। ਆਓ ਅਸੀਂ ਵੀ ਆਪਣੇ ਪੂਰਵਜਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੀਏ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਧੰਨਵਾਦ।